ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਤੇ ਆਏ ਕਿੱਥੋਂ ਸੀ? ਇੱਥੋਂ ਹੀ ਤਾਂ ਗਏ ਸੀ ਨਾ।
ਸੰਨ ਸਾਹਿਬ
ਇਸੇ ਨਗਰ ਬਾਸਰਕੇ ਤੋਂ ਗਏ ਸੀ। ਮਹਾਰਾਜ ਸੱਚੇ ਪਾਤਸ਼ਾਹ ਚੱਲ ਪਏ ਰਵਾਂ ਰਵੀਂ, ਮੰਜ਼ਲੋਂ ਮੰਜ਼ਲੀ ਚੱਲਦੇ ਹੋਏ। ਸਾਧ ਸੰਗਤ, ਪਿੰਡ ਨਹੀਂ, ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਨੇ ਕਿ ਸਰਕਾਰੀ ਬੀੜ ਸੀ ਇਸ ਜਗ੍ਹਾ ਤੇ। ਸਰਕਾਰੀ ਬੀੜ ਵਿੱਚ ਇੱਕ ਕਮਰਾ ਬਣਿਆ ਹੋਇਆ ਸੀ। ਮਹਾਰਾਜ ਸੱਚੇ ਪਾਤਸ਼ਾਹ ਉਸ ਕਮਰੇ ਵਿੱਚ ਆਣ ਬਿਰਾਜੇ। ਸੰਗਤ ਬੜੀ ਉਤਾਵਲੀ ਹੈ, ਹਿਰਦੇ ਵਿੱਚ ਪ੍ਰਵੀਨ ਇੱਛਾ ਹੈ ਕਿ ਅਸੀਂ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਗੁਰੂ ਦੇ ਦਰਸ਼ਨ ਕੀਤਿਆਂ ਹੀ ਸਾਡੇ ਮਨ ਨੂੰ ਧਰਵਾਸਾ ਮਿਲਦਾ ਹੈ, ਸਾਡੇ ਦਿਲ ਨੂੰ ਹੌਸਲਾ ਮਿਲਦਾ ਹੈ। ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਗੁਰੂ ਕੀ ਸੰਗਤ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤੱਕ ਪਹੁੰਚ ਕੀਤੀ, ਕਿਉਂਕਿ ਉਹ ਬਾਬਾ ਜੀ ਜਿਨ੍ਹਾਂ ਨੂੰ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੀ, ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਯਾਨੀ ਤੇਰੇ ਤੋਂ ਮੈਂ ਵੱਖ ਨਹੀਂ, ਤੇਰੇ ਹਮੇਸ਼ਾ ਨਾਲ ਆ।
ਇਹ ਬੱਸ ਨਗਰ ਕੀਰਤਨ ਵਾਸਤੇ ਜਾ ਰਹੀ ਗੋਇੰਦਵਾਲ ਸਾਹਿਬ ਤੋਂ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਤੋਂ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੋਪਾ ਜਾਣਗੇ।
ਤੇ ਸੰਗਤ ਜੀ, ਅਸੀਂ ਇਹ ਮੰਨ ਸਕਦੇ ਹਾਂ, ਭਾਵ ਸਕਦੇ ਹਾਂ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਸਾਖਸ਼ਾਤ ਪਤਾ ਹੋਵੇਗਾ, ਕਿਉਂਕਿ ਗੁਰੂ ਦਾ ਵਾਸਾ ਨਾਲ ਹੈ। ਕਿ ਸੱਚੇ ਪਾਤਸ਼ਾਹ ਕਿੱਥੇ ਨੇ? ਗੁਰੂ ਕੀ ਸੰਗਤ ਦੀ ਇਹ ਸਤਸੰਗਤ ਪ੍ਰਵੀਨ ਇੱਛਾ ਵੇਖ ਕੇ ਬਾਬਾ ਬੁੱਢਾ ਸਾਹਿਬ ਜੀ ਨਾਲ ਤੁਰੇ। ਮੰਜ਼ਲੋਂ ਮੰਜ਼ਲੀ ਚੱਲਦੇ ਸਾਧ ਸੰਗਤ ਇਸ ਪਾਵਨ ਅਸਥਾਨ ਤੇ ਆਣ ਪਹੁੰਚੇ, ਜਿਸ ਅਸਥਾਨ ਦੇ ਅੱਜ ਤੁਸੀਂ ਦਰਸ਼ਨ ਕਰਦੇ ਹੋ, ਸੰਨ ਸਾਹਿਬ। ਸੰਗਤ ਜੀ, ਇਸ ਕਮਰੇ ਵਿੱਚ ਹਜ਼ੂਰ ਬਿਰਾਜੇ ਸਨ। ਬਾਹਰ ਇੱਕ ਤਖਤੀ ਲਟਕਾਈ ਹੋਈ ਹੈ ਕਿ ਜਿਹੜਾ ਇਸ ਦਰਵਾਜ਼ੇ ਦਾ ਕੁੰਡਾ ਖੋਲ੍ਹੇਗਾ, ਉਹ ਸਾਡਾ ਸਿੱਖ ਨਹੀਂ ਤੇ ਅਸੀਂ ਉਸ ਦੇ ਗੁਰੂ ਨੇ। ਯਾਨੀ ਪਤਾ ਮਹਾਰਾਜ ਜੀ ਨੇ ਦਰਸਾ ਦਿੱਤਾ ਕਿ ਗੁਰੂ ਇਸ ਕਮਰੇ ਵਿੱਚ ਹੈ, ਪਰ ਕਿਸੇ ਨੂੰ ਕੁੰਡਾ ਖੋਲ੍ਹਣ ਦੀ ਆਗਿਆ ਨਹੀਂ। ਬਾਬਾ ਬੁੱਢਾ ਸਾਹਿਬ ਜੀ ਬੜੇ ਸੂਝਵਾਨ ਤੇ ਗਿਆਨਵਾਨ। ਬਾਬਾ ਬੁੱਢਾ ਸਾਹਿਬ ਜੀ ਨੇ ਪਿੱਛੋਂ ਦੀ ਹੋ ਕੇ ਕੰਧ ਵਿੱਚ ਪਾੜ ਪਾ ਕੇ, ਜਿਸ ਨੂੰ ਪੁਰਾਤਨ ਭਾਸ਼ਾ ਵਿੱਚ ਸੰਨ ਕਿਹਾ ਜਾਂਦਾ। ਸਾਧ ਸੰਗਤ, ਮੈਂ ਤਾਂ ਇਹੋ ਸਮਝਦਾ ਕਿ ਇਹ ਲਫ਼ਜ਼ ਬੜਾ ਸਤਿਕਾਰਯੋਗ ਤੇ ਬੜਾ ਪਵਿੱਤਰ ਹੈ, ਪਰ ਕੋਈ ਦੌਰ ਚੱਲਿਆ ਜਦੋਂ ਇਸ ਲਫ਼ਜ਼ ਨੂੰ ਬਹੁਤ ਜ਼ਿਆਦਾ ਵਿਗਾੜ ਦਿੱਤਾ। ਵਿਗਾੜਿਆ ਕਿਹਨਾਂ ਨੇ? ਚੋਰਾਂ ਡਾਕੂਆਂ ਨੇ, ਜਿਹੜੇ ਲੋਕਾਂ ਦੇ ਘਰਾਂ ਨੂੰ ਸੰਨ ਲਾਉਂਦੇ ਸਨ ਚੋਰੀ ਕਰਨ ਵਾਸਤੇ। ਇਹ ਲਫ਼ਜ਼ ਤਾਂ